Bhagwant Mann ਨੇ ਕੁਝ ਮਹੀਨੇ ਪਹਿਲੇ ਬਿਆਨ ਦਿੱਤਾ ਸੀ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਅਸੀਂ ਹੱਡੀਆਂ ਵਾਪਸ ਆਉਣ ਲਗਾ ਦਿੱਤੀਆਂ। ਉਹ ਇਹੀ ਸਕੈਮ ਸੀਗਾ।
ਕਾਗਜ਼ਾਂ ਦੇ ਵਿੱਚ ਹੀ ਇਕੱਲੇ ਅਮਰੂਦਾਂ ਦੇ ਬੂਟੇ ਲਾ ਦਿੱਤੇ ਤੇ ਹਕੀਕਤ ਦੇ ਵਿੱਚ ਹੈ ਨਹੀਂ ਸੀਗੇ, ਤਾਂ ਬਹੁਤ ਵੱਡਾ ਘੁਟਾਲਾ ਹੋਇਆ। ਕੌਣ ਕੌਣ ਇਸ ਦੇ ਵਿੱਚ ਇਨਵੋਲਵ ਸੀਗਾ?
ਤਾਂ ਅਫਸਰਾਂ ਤੇ ਭੂ ਮਾਫੀਏ ਨੇ ਤੇ ਬਾਕਰਪੁਰ ਵਾਲੇ ਕੁਝ ਡੀਲਰਾਂ ਨੇ ਉਹ ਜ਼ਮੀਨ ਕਿਸਾਨਾਂ ਕੋਲੋਂ ਠੇਕੇ ਤੇ ਖੇਤੀ ਕਰਨ ਵਾਸਤੇ ਲੈ ਲਈ ਪਹਿਲੇ, ਕਿਸੇ ਨੇ 50,000, ਕਿਸੇ ਨੇ ਲੱਖ ਰੁਪਏ 'ਚ। ਤਾਂ ਉਹਦੇ ਵਿੱਚ ਕੁਝ, ਸਾਰੇ 'ਚ ਨਹੀਂ, ਕੁਝ ਜ਼ਮੀਨ 'ਚ 50-50 ਰੁਪਏ ਦੇ ਬੂਟੇ ਅਮਰੂਦ ਦੇ ਲਿਆ ਕੇ ਮਾਲੀ ਕੋਲੋਂ ਲਗਵਾ ਲਏ। ਤੇ ਹਫ਼ਤੇ 10 ਦਿਨ ਬਾਅਦ ਜਾਂ ਮਹੀਨੇ ਬਾਅਦ ਜਦੋਂ ਸਰਕਾਰ ਨੇ ਮੁਆਵਜ਼ਾ ਦੇਣਾ ਕਿਸਾਨ ਨੂੰ ਜ਼ਮੀਨ ਦਾ, ਤਾਂ ਦੋ ਬੰਦੇ ਮੁਆਵਜ਼ਾ ਲੈਣ ਵਾਲੇ ਖੜੇ ਹੋ ਗਏ। ਇੱਕ ਕਹਿੰਦਾ ਮੈਂ ਤਾਂ ਜ਼ਮੀਨ ਦਾ ਮਾਲਕ ਆ, ਮੈਨੂੰ ਦੇ ਦਿਓ। ਦੂਜਾ ਕਹਿੰਦਾ ਮੈਂ ਜ਼ਮੀਨ ਠੇਕੇ ਤੇ ਲਈ ਹੋਈ ਖੇਤੀਬਾੜੀ ਵਾਸਤੇ। ਜੇ ਤਾਂ ਫਸਲ ਹੁੰਦੀ ਕਣਕ ਝੋਨਾ ਤਾਂ ਗਮਾਡਾ ਵਾਲੇ ਵੇਟ ਕਰ ਲੈਂਦੇ। ਉਹ ਕਹਿੰਦੇ ਕਣਕ ਝੋਨਾ ਨਹੀਂ ਖੜਾ ਇੱਥੇ, ਤਾਂ ਅਮਰੂਦ ਦੇ ਦਰਖਤ ਖੜੇ ਆ। ਬਾਗਬਾਨੀ ਵਿਭਾਗ ਦੀ ਹਦਾਇਤਾਂ ਮੁਤਾਬਕ ਪੰਜਾਬ ਸਰਕਾਰ ਮੁਆਵਜ਼ਾ ਦਿੰਦੀ ਹੈ, ਜੇ ਇੱਕ ਵੱਡਾ ਦਰਖਤ ਹੋਏ ਅਮਰੂਦ ਦਾ ਤੇ ਉਹਨੂੰ ਫਲ ਲੱਗਿਆ ਹੋਵੇ ਤਾਂ ਉਹ 5500 ਰੁਪਏ ਮੁਆਵਜ਼ਾ ਦਿੰਦੇ ਆ। ਉਹਨਾਂ ਨੇ 50-50 ਰੁਪਏ ਦੇ ਬੂਟੇ ਥੋੜੀ ਥਾਂ 'ਚ ਲਗਾਏ ਤੇ 5500 ਰੁਪਏ ਦਾ ਮੁਆਵਜ਼ਾ ਲੈ ਲਿਆ। ਦੂਜਾ ਘਪਲਾ, 1 ਏਕੜ ਦੇ ਵਿੱਚ ਬਾਗਬਾਨੀ ਵਿਭਾਗ ਦੀਆਂ ਹਦਾਇਤਾਂ ਮੁਤਾਬਕ 110 ਬੂਟੇ ਲੱਗ ਸਕਦੇ ਆ, ਤਾਂ ਅਫਸਰਾਂ ਨੇ ਤੇ ਡੀਲਰਾਂ ਨੇ 3-3 ਹਜ਼ਾਰ ਦਰਖਤਾਂ ਦਾ ਮੁਆਵਜ਼ਾ ਲੈ ਲਿਆ। ਕਿ ਜੇ ਕਿਸਾਨ ਨੂੰ 1.5-2 ਕਰੋੜ ਰੁਪਏ ਏਕੜ ਦਾ ਮੁਆਵਜ਼ਾ ਮਿਲਣਾ, ਲਗਭਗ ਉਨਾ ਕੁ ਮੁਆਵਜ਼ਾ ਜਾਲੀ ਅਮਰੂਦਾਂ ਦੇ ਨਾਂ ਤੇ ਅਫਸਰ ਅਤੇ ਭੂ ਮਾਫੀਆ ਤੇ ਡੀਲਰ ਲੈ ਗਏ।
ਵਰੁਣ ਜੀ ਦੀ ਗੱਲ ਆਉਂਦੀ ਆ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਘਰ ਦੇ ਵਿੱਚ ਰੇਡ ਚੱਲ ਰਹੀ ਹੈ। ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਰਹੀ? ਉਹਨਾਂ ਦੀ ਨੱਕ ਥੱਲੇ ਹੁੰਦਾ ਰਿਹਾ ਸਾਰਾ ਕੁਝ। ਈਡੀ ਨੂੰ ਕਿਉਂ ਇਨਵੋਲਵ ਹੋਣਾ ਪੈ ਰਿਹਾ? ਈਡੀ ਇੱਥੇ ਆਈ ਹੈ, ਈਡੀ ਨੂੰ ਕੁਝ ਹੱਥ ਦੇ ਵਿੱਚ ਤੱਥ ਹੋਣਗੇ, ਕਿਉਂਕਿ ਅੱਜ ਡਾਕੂਮੈਂਟ ਅਜਿਹੇ ਮਿਲੇ ਨੇ ਜਿਨ੍ਹਾਂ ਦੇ ਉੱਤੇ ਲੈਣ ਦੇਣ ਹਾਈਲਾਈਟ ਕੀਤੇ ਹੋਏ ਸੀਗੇ।
ਜਦੋਂ FIR ਦਰਜ ਹੋਈ ਹੈ, 1.5-2 ਦਰਜਨ ਬੰਦੇ ਜੇਲ੍ਹ 'ਚ ਗਏ ਆ। ਸਾਨੂੰ ਸ਼ੱਕ ਹੈ ਕਿ ਕੋਈ ਨਾ ਕੋਈ ਸੈਟਿੰਗ ਕਰ ਰਿਹਾ, ਕੋਈ ਪਤਾ ਨਹੀਂ ਕੌਣ ਕਰ ਰਿਹਾ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਮੋਹਾਲੀ ਬਾਕਰਪੁਰ ਅਮਰੂਦ ਬਾਗ ਘੁਟਾਲਾ, ਇਹ ਸਮਝਣ ਨੂੰ ਸਾਨੂੰ ਬਹੁਤ ਸਮਾਂ ਲੱਗ ਜਾਂਦਾ ਕਿ ਕਿਵੇਂ ਦਾ ਘੁਟਾਲਾ ਹੋਇਆ ਅਮਰੂਦ ਬਾਗ ਘੁਟਾਲਾ। ਪਰ ਇਸ ਦੇ ਵਿੱਚ ਬਰੀਕੀ ਤੁਹਾਨੂੰ ਦੱਸ ਦਵਾਂ ਕਿ ਕਈ ਅਜਿਹੇ ਆਫੀਸਰ ਸੀਗੇ ਜਿਨ੍ਹਾਂ ਨੇ ਕਾਗਜ਼ਾਂ ਦੇ ਵਿੱਚ ਹੀ ਇਕੱਲੇ ਅਮਰੂਦਾਂ ਦੇ ਬੂਟੇ ਲਾ ਦਿੱਤੇ ਤੇ ਹਕੀਕਤ ਦੇ ਵਿੱਚ ਹੈ ਨਹੀਂ ਸੀਗੇ, ਤਾਂ ਬਹੁਤ ਵੱਡਾ ਘੁਟਾਲਾ ਹੋਇਆ। ਕੌਣ-ਕੌਣ ਇਸ ਦੇ ਵਿੱਚ ਇਨਵੋਲਵ ਸੀਗਾ, ਅਸੀਂ ਇਸ ਦੇ ਉੱਤੇ ਗੱਲਬਾਤ ਕਰਾਂਗੇ। ਪਰ ਹੁਣ ਈਡੀ ਨੇ ਰੇਡਾਂ ਮਾਰੀਆਂ ਨੇ, ਰੇਡਾਂ ਅਨੁਸਾਰ ਜਿਹੜੇ ਜਿਹੜੇ ਆਫੀਸਰ ਇਨਵੋਲਵ ਸੀਗੇ, ਕਈ ਵੱਡੇ ਅਧਿਕਾਰੀ ਸੀਗੇ, ਉਹਨਾਂ ਦੇ ਘਰਾਂ ਦੇ ਵਿੱਚ ਰੇਡਾਂ ਚੱਲ ਰਹੀਆਂ ਨੇ, ਕਿਸਾਨਾਂ ਦੇ ਘਰਾਂ ਦੇ ਵਿੱਚ ਰੇਡਾਂ ਚੱਲ ਰਹੀਆਂ ਨੇ। ਜਾਂਚ ਆਏਗੀ, ਉਸ ਦੇ ਵਿੱਚ ਪਤਾ ਲੱਗੇਗਾ ਇੰਨੇ ਘੁਟਾਲਾ ਹੋਇਆ, ਇੰਨੇ ਪੈਸੇ ਨੇ। ਅਸੀਂ ਸਾਰੀ ਚੀਜ਼ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੁੱਦਾ ਬੜੇ ਟਾਈਮ ਤੋਂ ਚੁੱਕਿਆ ਹੋਇਆ। ਸਾਡੇ ਨਾਲ ਸਤਨਾਮ ਸਿੰਘ ਦਾਊ ਨੇ। ਦਾਊ ਸਾਹਿਬ, ਇਹ ਮੁੱਦਾ ਬੜੇ ਟਾਈਮ ਤੋਂ ਗਰਮਾਇਆ ਹੋਇਆ, ਅਕਸਰ ਤੁਸੀਂ ਚੁੱਕਦੇ ਰਹਿੰਦੇ ਹੋ, ਤੁਹਾਡੇ ਜਿੰਨੇ ਸਾਥੀ ਨੇ। ਇਹ ਜਿਹੜਾ ਹੁਣ ਹੋਇਆ, ਈਡੀ ਦੀ ਰੇਡ ਵੱਜੀ ਹੈ, ਇਹ ਬਾਕਰਪੁਰ ਵਾਲਾ ਹੋ ਗਿਆ, ਹੋਰ ਨੇੜੇ ਤੇੜੇ ਜਿੰਨੇ ਵੀ ਅਮਰੂਦ ਘੁਟਾਲੇ ਨੇ, ਇਹ ਪਹਿਲਾਂ ਥੋੜਾ ਜਿਹਾ ਸ਼ਾਰਟ ਜਿਹਾ ਦੱਸਿਓ ਕਿ ਕੀ ਮਾਮਲਾ ਕੀ ਹੈ ਅਸਲ ਦੇ ਵਿੱਚ ਸਾਰਾ।
ਮੋਹਾਲੀ 'ਚ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੈ, ਉਹ ਏਅਰਪੋਰਟ ਬਾਕਰਪੁਰ ਪਿੰਡ ਦੀ ਜ਼ਮੀਨ ਦੇ ਵਿੱਚ ਹੈ।
ਉਸ ਏਅਰਪੋਰਟ ਦੇ ਨੇੜੇ 1600 ਏਕੜ ਦੇ ਵਿੱਚ ਗਮਾਡਾ ਨੇ ਐਟਰੋਪੋਲਿਸ ਹਾਊਸਿੰਗ ਪ੍ਰੋਜੈਕਟ ਬਣਾਉਣਾ। ਉਹਦੇ ਲਈ ਜਿਹੜੀ ਜਦੋਂ ਨੋਟੀਫਿਕੇਸ਼ਨ ਹੋਈ ਆ ਤੋਂ ਕੁਝ ਸਾਲ ਪਹਿਲਾਂ 2017-18 ਚ, ਤਾਂ ਨੋਟੀਫਿਕੇਸ਼ਨ ਦੇ ਮੁਤਾਬਕ ਕਿਸਾਨਾਂ ਕੋਲ ਜ਼ਮੀਨ ਖਰੀਦਣੀ ਹੈ ਗਮਾਡਾ ਨੇ, ਕਿਸ ਤਰੀਕੇ ਨਾਲ ਲੈਣੀ ਉਹ ਅਲੱਗ ਗੱਲ ਹੈ। ਤਾਂ ਅਫਸਰਾਂ ਨੂੰ ਤੇ ਭੂ ਮਾਫੀਏ ਨੂੰ ਤੇ ਡੀਲਰਾਂ ਨੂੰ ਪਤਾ ਸੀ ਕਿ ਇਹ 1600 ਏਕੜ ਦੇ ਵਿੱਚ ਹੁਣ ਗਮਾਡਾ ਪ੍ਰੋਜੈਕਟ ਕੱਟੇਗਾ। ਤਾਂ ਅਫਸਰਾਂ ਤੇ ਭੂ ਮਾਫੀਏ ਨੇ ਤੇ ਬਾਕਰਪੁਰ ਵਾਲੇ ਕੁਝ ਡੀਲਰਾਂ ਨੇ ਉਹ ਜ਼ਮੀਨ ਕਿਸਾਨਾਂ ਕੋਲੋਂ ਠੇਕੇ ਤੇ ਖੇਤੀ ਕਰਨ ਵਾਸਤੇ ਲੈ ਲਈ ਪਹਿਲੇ, ਕਿਸੇ ਨੇ 50,000, ਕਿਸੇ ਨੇ ਲੱਖ ਰੁਪਏ 'ਚ। ਤਾਂ ਉਹਦੇ ਵਿੱਚ ਕੁਝ ਸਾਰੇ 'ਚ ਨਹੀਂ, ਕੁਝ ਜ਼ਮੀਨ 'ਚ 50-50 ਰੁਪਏ ਦੇ ਬੂਟੇ ਅਮਰੂਦ ਦੇ ਲਿਆ ਕੇ ਮਾਲੀ ਕੋਲੋਂ ਲਗਵਾ ਲਏ। ਤੇ ਹਫ਼ਤੇ 10 ਦਿਨ ਬਾਅਦ ਜਾਂ ਮਹੀਨੇ ਬਾਅਦ ਜਦੋਂ ਸਰਕਾਰ ਨੇ ਮੁਆਵਜ਼ਾ ਦੇਣਾ ਕਿਸਾਨ ਨੂੰ ਜ਼ਮੀਨ ਦਾ, ਤਾਂ ਦੋ ਬੰਦੇ ਮੁਆਵਜ਼ਾ ਲੈਣ ਵਾਲੇ ਖੜੇ ਹੋ ਗਏ। ਇੱਕ ਕਹਿੰਦਾ ਮੈਂ ਤਾਂ ਜ਼ਮੀਨ ਦਾ ਮਾਲਕ ਆ, ਮੈਨੂੰ ਦੇ ਦਿਓ। ਦੂਜਾ ਕਹਿੰਦਾ ਮੈਂ ਜ਼ਮੀਨ ਠੇਕੇ ਤੇ ਲਈ ਹੋਈ ਖੇਤੀਬਾੜੀ ਵਾਸਤੇ, ਜਿਹੜੀ ਮੇਰੀ ਫਸਲ ਖੜੀ ਉਹਦਾ ਮੁਆਵਜ਼ਾ ਦੇ ਦਿਓ। ਜੇ ਤਾਂ ਫਸਲ ਹੁੰਦੀ ਕਣਕ ਝੋਨਾ, ਤਾਂ ਗਮਾਡਾ ਵਾਲੇ ਵੇਟ ਕਰ ਲੈਂਦੇ। ਉਹ ਕਹਿੰਦੇ ਕਣਕ ਝੋਨਾ ਨਹੀਂ ਖੜਾ ਇੱਥੇ, ਤਾਂ ਅਮਰੂਦ ਦੇ ਦਰਖਤ ਖੜੇ ਆ। ਹੁਣ ਬਾਗਬਾਨੀ ਵਿਭਾਗ ਦੀ ਹਦਾਇਤਾਂ ਮੁਤਾਬਕ ਪੰਜਾਬ ਸਰਕਾਰ ਮੁਆਵਜ਼ਾ ਦਿੰਦੀ ਹੈ, ਜੇ ਇੱਕ ਵੱਡਾ ਦਰਖਤ ਹੋਏ ਅਮਰੂਦ ਦਾ ਤੇ ਉਹਨੂੰ ਫਲ ਲੱਗਿਆ ਹੋਵੇ ਤਾਂ ਉਹ 5500 ਰੁਪਏ ਮੁਆਵਜ਼ਾ ਦਿੰਦੇ ਆ। ਅਫਸਰਾਂ ਨੂੰ ਇਸ ਗੱਲ ਦਾ ਪਤਾ ਸੀ, ਬਾਗਬਾਨੀ ਵਾਲਿਆਂ ਨੂੰ, ਗਮਾਡਾ ਵਾਲਿਆਂ ਨੂੰ ਤੇ ਡੀਲਰਾਂ ਨੂੰ। ਉਹਨਾਂ ਨੇ 50-50 ਰੁਪਏ ਦੇ ਬੂਟੇ ਥੋੜੀ ਥਾਂ 'ਚ ਲਗਾਏ ਤੇ 5500 ਰੁਪਏ ਦਾ ਮੁਆਵਜ਼ਾ ਲੈ ਲਿਆ। ਪਹਿਲਾ ਘਪਲਾ ਇਹ ਹੈ। ਪਰ ਸਾਰੀ ਥਾਂ ਮੁਆਵਜ਼ਾ ਲੈ ਤਾਂ ਲਿਆ, ਬੂਟੇ ਲਗਾਏ ਵੀ ਹੈ ਨਹੀਂ। ਇੱਕ ਘਪਲਾ ਤਾਂ ਇਹ ਹੈ। ਦੂਜਾ ਘਪਲਾ, 1 ਏਕੜ ਦੇ ਵਿੱਚ ਬਾਗਬਾਨੀ ਵਿਭਾਗ ਦੀਆਂ ਹਦਾਇਤਾਂ ਮੁਤਾਬਕ 110 ਬੂਟੇ ਲੱਗ ਸਕਦੇ ਆ। ਤਾਂ ਅਫਸਰਾਂ ਨੇ ਤੇ ਡੀਲਰਾਂ ਨੇ 3-3 ਹਜ਼ਾਰ ਦਰਖਤਾਂ ਦਾ ਮੁਆਵਜ਼ਾ ਲੈ ਲਿਆ। ਇਹਦੇ ਨਾਲ ਹੋਇਆ ਕੀ ਕਿ ਜੇ ਕਿਸਾਨ ਨੂੰ 1.5-2 ਕਰੋੜ ਰੁਪਏ ਏਕੜ ਦਾ ਮੁਆਵਜ਼ਾ ਮਿਲਣਾ, ਲਗਭਗ ਉਨਾ ਕੁ ਮੁਆਵਜ਼ਾ ਜਾਲੀ ਅਮਰੂਦਾਂ ਦੇ ਨਾਂ ਤੇ ਅਫਸਰ ਅਤੇ ਭੂ ਮਾਫੀਆ ਤੇ ਡੀਲਰ ਲੈ ਗਏ।
ਅਫਸਰ ਖਾਂਦੇ ਰਹੇ। ਇਸ ਦੇ ਵਿੱਚ ਇਹ ਵੀ ਹੈ ਕਿ ਜਿਵੇਂ ਤੁਸੀਂ ਪ੍ਰਦਰਸ਼ਨ ਕਰਦੇ ਰਹੇ, ਤੁਸੀਂ ਕਹਿੰਦੇ ਰਹੇ ਕਿ ਇਹਨਾਂ ਦੇ ਉੱਤੇ ਕਾਰਵਾਈ ਕਰੋ, ਕਈ IAS officer ਲੱਗੇ ਹੋਏ ਨੇ, ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੇ, ਉਹ ਮੌਜੂਦਾ ਸੀਟਾਂ ਦੇ ਉੱਤੇ ਬੈਠੇ ਹੋਏ ਨੇ। ਵਰੁਣ ਜੀ ਦੀ ਗੱਲ ਆਉਂਦੀ ਆ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਘਰ ਦੇ ਵਿੱਚ ਰੇਡ ਚੱਲ ਰਹੀ ਹੈ। ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਰਹੀ? ਉਹਨਾਂ ਦੀ ਨੱਕ ਥੱਲੇ ਹੁੰਦਾ ਰਿਹਾ ਸਾਰਾ ਕੁਝ ਫਿਰ।
ਦੇਖੋ, ਮੈਂ ਫਿਰ ਕਹਿ ਰਿਹਾ, ਪੰਜਾਬ ਸਰਕਾਰ ਦੀ ਤਾਰੀਫ ਕਰਦਾ ਇਸ ਮਾਮਲੇ 'ਚ। ਇਹ ਮੇਰੇ ਵੱਲੋਂ ਸ਼ਿਕਾਇਤ ਹੋਈ ਸੀਗੀ, ਪੰਜਾਬ ਸਰਕਾਰ ਨੇ ਇਹਦੀ ਪੜਤਾਲ ਕਰਾਈ ਵਿਜੀਲੈਂਸ ਬਿਊਰੋ ਤੇ, ਵਿਜੀਲੈਂਸ ਬਿਊਰੋ ਨੇ FIR ਦਰਜ ਕੀਤੀ ਹੈ। ਇਹ ਪੰਜਾਬ ਸਰਕਾਰ ਨੇ ਆਪਣਾ ਕੰਮ ਕੀਤਾ। ਉਦੋਂ ਤੱਕ ਮੈਨੂੰ ਨਹੀਂ ਪਤਾ ਸੀ ਕੋਈ ਰਜੇਸ਼ ਧਵਾਨ IAS ਅਫਸਰ ਦੀ ਫੈਮਿਲੀ ਸ਼ਾਮਲ ਹੈ, ਉਹਦੀ ਵਾਈਫ। ਮੈਨੂੰ ਨਹੀਂ ਪਤਾ ਸੀ ਕਿ ਵਰੁਣ ਰੁਜਮ ਦੀ ਫੈਮਿਲੀ ਇਸ ਮਾਮਲੇ 'ਚ ਫਸੀ ਹੋਈ ਹੈ। ਇਹ ਤਾਂ ਪੰਜਾਬ ਸਰਕਾਰ ਨੇ ਜਦੋਂ ਐਕਸ਼ਨ ਲਿਆ ਤਾਂ FIR ਦੀ ਕਾਪੀ ਪੜ੍ਹਨ ਤੋਂ ਬਾਅਦ ਹੀ ਸਾਨੂੰ ਇਹ ਗੱਲ ਸਾਹਮਣੇ ਆਈ ਹੈ। ਹਾਂ, ਉਦੋਂ ਫਿਰ ਜਿਹੜਾ ਵਿਜੀਲੈਂਸ ਬਿਊਰੋ ਕੋਲ ਰਿਕਾਰਡ ਸੀਗਾ, ਉਹ ਰਿਕਾਰਡ ਵੀ ਲੋਕਾਂ ਕੋਲ ਪਿਆ ਸੀਗਾ। ਉਹਦੇ ਵਿੱਚ ਕਿਸ ਬੰਦੇ ਨੂੰ ਕਿੰਨਾ ਮੁਆਵਜ਼ਾ ਮਿਲਿਆ, ਗਮਾਡਾ ਦੇ ਰਿਕਾਰਡ ਦੇ ਵਿੱਚ ਹੈਗੀ ਹੈ, ਵਿਜੀਲੈਂਸ ਕੋਲ ਰਿਕਾਰਡ 'ਚ ਹੈਗੀ ਹੈ, ਉਹ ਰਿਕਾਰਡ ਸਾਡੇ ਕੋਲ ਵੀ ਸੀ। ਤਾਂ ਫਿਰ ਇਹ ਜਿਹੜੇ ਦੋ IAS ਅਫਸਰ ਹਾਈਲਾਈਟ ਹੋਏ ਆ। ਪੰਜਾਬ ਸਰਕਾਰ ਨੇ ਕੰਮ ਕੀਤਾ ਸੀ, ਅਰੈਸਟ ਵੀ ਹੋਈ ਹੈ ਲਗਭਗ 1.5 ਦਰਜਨ ਬੰਦਿਆਂ ਦੀ। ਤੇ ਹਾਈ ਕੋਰਟ ਦੇ ਵਿੱਚ ਜਦੋਂ ਗਏ ਬੇਲ ਵਾਸਤੇ, ਜ਼ਮਾਨਤ ਵਾਸਤੇ, ਤਾਂ ਹਾਈ ਕੋਰਟ ਨੇ ਹੁਕਮ ਕੀਤੇ ਆ ਕਿ ਠੱਗੀ ਦੇ ਪੈਸੇ ਪਹਿਲੇ ਵਾਪਸ ਕਰੋ, ਫਿਰ ਜ਼ਮਾਨਤ ਹੋਏਗੀ। ਭਗਵੰਤ ਮਾਨ ਨੇ ਕੁਝ ਮਹੀਨੇ ਪਹਿਲੇ ਬਿਆਨ ਦਿੱਤਾ ਸੀ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਅਸੀਂ ਹੱਡੀਆਂ ਵਾਪਸ ਆਉਣ ਲਗਾ ਦਿੱਤੀਆਂ। ਉਹ ਇਹੀ ਸਕੈਮ ਸੀਗਾ, ਕਿਉਂਕਿ ਉਦੋਂ ਤੱਕ 38 ਕਰੋੜ ਰੁਪਏ ਸਰਕਾਰੀ ਖਜ਼ਾਨੇ 'ਚ ਵਾਪਸ ਆ ਚੁੱਕਿਆ ਸੀ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ, ਤੁਰੰਤ FIR ਦਰਜ ਹੋਈਆਂ, ਇਹ ਚੀਜ਼ਾਂ ਸਾਰੀਆਂ। ਪਹਿਲਾਂ ਤੁਸੀਂ ਪ੍ਰੋਟੈਸਟ ਕੀਤਾ, ਮੁਜ਼ਾਹਰੇ ਕੀਤੇ, ਫਿਰ ਇਹ ਚੀਜ਼ਾਂ ਹੋਈਆਂ।
ਜੀ।
ਈਡੀ ਨੂੰ ਕਿਉਂ ਇਨਵੋਲਵ ਹੋਣਾ ਪੈ ਰਿਹਾ?
ਜੀ ਜੀ
ਈਡੀ ਇੱਥੇ ਆਈ ਹੈ, ਈਡੀ ਨੂੰ ਕੁਛ ਹੱਥ ਦੇ ਵਿੱਚ ਤੱਥ ਹੋਣਗੇ, ਕਿਉਂਕਿ ਅੱਜ ਡਾਕੂਮੈਂਟ ਅਜਿਹੇ ਮਿਲੇ ਨੇ ਜਿਨ੍ਹਾਂ ਦੇ ਉੱਤੇ ਲੈਣ ਦੇਣ ਹਾਈਲਾਈਟ ਕੀਤੇ ਹੋਏ ਸੀਗੇ, ਵਰੁਣ ਜੀ ਦੇ ਘਰ ਦੇ ਬਾਹਰ ਪਏ ਹੋਏ ਸੀਗੇ, ਪਾੜ ਕੇ ਸਿੱਟੇ।
ਜੀ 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 ਜੀ
ਈਡੀ ਨੇ ਇਨਵੋਲਵ ਹੋਏ, ਕੋਈ ਵੱਡਾ ਕੋਈ ਮਗਰਮੱਛ ਹੋਏਗਾ ਇਸ ਦੇ ਪਿੱਛੇ?
ਹਾਂ, ਬਿਲਕੁਲ ਜੀ। ਜਦੋਂ FIR ਦਰਜ ਹੋਈ ਹੈ, 1.5 ਤੋਂ ਦਰਜਨ ਬੰਦੇ ਜੇਲ੍ਹ 'ਚ ਗਏ ਆ। ਸਾਨੂੰ ਸ਼ੱਕ ਹੈ ਕਿ ਕੋਈ ਨਾ ਕੋਈ ਸੈਟਿੰਗ ਕਰ ਰਿਹਾ, ਕੋਈ ਪਤਾ ਨਹੀਂ ਕੌਣ ਕਰ ਰਿਹਾ। ਕੁਝ ਬੰਦੇ ਅਰੈਸਟ ਨਹੀਂ ਹੋਏ ਜਿਨ੍ਹਾਂ ਨੂੰ ਬਹੁਤ ਵੱਡਾ ਮੁਆਵਜ਼ਾ ਮਿਲਿਆ। ਇਸ ਕਰਕੇ ਅਸੀਂ ਲਗਾਤਾਰ ਰੌਲਾ ਪਾਉਂਦੇ ਰਹੇ ਹਾਂ ਤੇ ਪਰ ਉੱਦਾਂ ਅਸੀਂ ਖੁਸ਼ ਸੀਗੇ। ਪਰ ਸਾਡੀ ਇੱਕ ਢੰਗ ਹੈ ਕਿ ਜੋ ਸਾਡੇ ਕੋਲ ਸਬੂਤ ਹੁੰਦੇ ਅਸੀਂ ਆਪਣੇ ਹੱਥ 'ਚ ਕਦੇ ਵੀ ਰੱਖਦੇ, ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਹਾਂ। ਉਹਦੇ ਵਿੱਚੋਂ ਕੁਝ ਈਡੀ ਕੋਲ ਵੀ ਪਹੁੰਚੇ ਕਿਸੇ ਤਰੀਕੇ ਨਾਲ, ਕੁਝ ਸਾਡੀ ਟੀਮ ਦੇ ਬੰਦੇ, ਜਿਹੜਾ ਫਿਲਿਪਸ ਪਲਾਟ ਸਕੈਮ ਸੀਗਾ, ਉਦਯੋਗਿਕ ਪਲਾਟ ਘੁਟਾਲਾ ਸੀ, ਮੇਰੀ ਟੀਮ ਦੇ ਕੁਝ ਬੰਦਿਆਂ ਨੇ ਈਡੀ ਨੂੰ ਸ਼ਿਕਾਇਤਾਂ ਕੀਤੀਆਂ।
ਬਿਲਕੁਲ।
ਉਹ ਬੰਦੇ ਜਦੋਂ ਈਡੀ ਕੋਲ ਜਾਂਦੇ ਸੀ ਤਾਂ ਅਮਰੂਦ ਬਾਗ ਸਕੈਮ, ਫਿਲਿਪਸ ਪਲਾਟ ਘੁਟਾਲਾ, ਉਦਯੋਗਿਕ ਪਲਾਟ ਘੁਟਾਲਾ, ਇਹਨਾਂ ਦੇ ਸਾਰੇ ਦੇ ਡਾਕੂਮੈਂਟ ਉਹ ਉੱਥੇ ਦੇ ਕੇ ਆਏ ਆ ਵਿਜੀਲੈਂਸ ਈਡੀ ਨੂੰ। ਪਰ ਮੈਨੂੰ ਈਡੀ ਤੇ ਗੜਬੜ ਲੱਗਦੀ ਹੈ ਕਿ ਜਿਹੜਾ ਵੱਡਾ ਸਕੈਮ ਹੈਗਾ ਉਦਯੋਗਿਕ ਪਲਾਟ ਘੁਟਾਲਾ, ਜਿਹੜਾ ਮੇਰੇ ਕਹਿਣ ਮੁਤਾਬਕ ਲੱਖ ਕਰੋੜ ਦਾ, ਉਹ ਤੇ ਈਡੀ ਨੇ ਕੱਖ ਵੀ ਨਹੀਂ ਕੀਤਾ। ਅਮਰੂਦ ਬਾਗ ਸਕੈਮ ਜਿਹੜਾ ਬੜਾ ਛੋਟਾ ਜਿਹਾ ਕੁਛ 100 ਕਰੋੜ ਦਾ, ਉਹਦੇ ਉੱਤੇ ਕਾਰਵਾਈ ਕੀਤੀ। ਮੈਂ ਨਹੀਂ ਕਹਿੰਦਾ ਕਾਰਵਾਈ ਨਹੀਂ ਕਰਨੀ ਚਾਹੀਦੀ, ਕਾਰਵਾਈ ਕੀਤੀ ਬਹੁਤ ਜ਼ਿਆਦਾ ਵਧੀਆ ਗੱਲ ਹੈ। ਜੇ ਛੋਟੇ ਘਪਲੇ 'ਚ ਕਾਰਵਾਈ ਹੋਈ ਤਾਂ ਵੱਡੇ ਘਪਲੇ 'ਚ ਵੀ ਈਡੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਇਹ ਰਾਜਸੀ ਖੁੰਦਕ ਬਣ ਕੇ ਰਹਿ ਜਾਏਗਾ।
ਦਾਊ ਸਾਹਿਬ, ਤੁਸੀਂ ਸਿੱਧੇ ਤੌਰ ਤੇ ਹੀ ਕਹਿਣਾ ਚਾਹ ਰਹੇ ਹੋ ਕਿ ਖੁੰਦਕ ਹੈ, ਪਰ ਇਸ ਦੇ ਵਿੱਚ ਇਹ ਕੀ ਹੋ ਸਕਦਾ ਕਿ ਈਡੀ ਇੱਥੇ ਪਹੁੰਚੀ ਹੈ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਹੋ ਰਹੀ ਹੈ, ਮੋਹਾਲੀ ਦੇ ਵਿੱਚ ਰੇਡ ਹੋ ਰਹੀ ਹੈ, ਚੰਡੀਗੜ੍ਹ ਦੇ ਵਿੱਚ ਰੇਡ ਹੋ ਰਹੀ ਹੈ, ਫਿਰ ਇਸ ਦਾ ਕੋਈ ਕਾਰਨ ਹੋਏਗਾ?
ਨਹੀਂ, ਮੈਂ ਨਹੀਂ ਕਹਿੰਦਾ ਖੁੰਦਕ ਹੈ ਜੀ।
ਈਡੀ ਕੋਲ ਕੋਈ ਫੈਕਟ ਹੋਏਗਾ ਜਾਂ ਫਿਰ ਉਹਨਾਂ ਨੂੰ ਉੱਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕਹਿਤਾ ਹੋਣਾ, ਅਮਿਤ ਸ਼ਾਹ ਹੋਰਾਂ ਨੇ ਕਹਿਤਾ ਕਿ ਜਾਓ ਇਹ ਕੰਟਰੋਲ ਕਰੋ, ਇਲੈਕਸ਼ਨ ਸਿਰ ਤੇ ਨੇ?
ਜੀ ਦੇਖੋ, ਕਾਨੂੰਨੀ ਡਾਕੂਮੈਂਟ ਤਾਂ ਸਾਰੇ ਈਡੀ ਕੋਲ ਹੈਗੇ ਆ, ਪਰ ਇੱਥੇ ਇੱਕ ਸ਼ੱਕ ਮੈਨੂੰ ਇਹ ਬਣਦਾ, ਜਿਹੜਾ ਵਰੁਣ ਰੁਜਮ ਹੈ, ਐਕਸਾਈਜ਼ ਕਮਿਸ਼ਨਰ ਹੈ, ਜਿਹੜੇ ਸ਼ਰਾਬ ਦਾ ਕੰਮ ਅੰਦਰ ਆਉਣ ਦਾ, ਤੇ ਕੇਜਰੀਵਾਲ ਤੇ ਹੋਰ ਆਮ ਆਦਮੀ ਪਾਰਟੀ ਦੇ ਨੇਤਾ ਵੀ ਜਿਹੜੇ ਐਕਸਾਈਜ਼ ਸ਼ਰਾਬ ਘੁਟਾਲੇ 'ਚ ਅੰਦਰ ਆ, ਉਹ ਕਿਵੇਂ ਹੈ ਮੈਨੂੰ ਪਤਾ ਨਹੀਂ। ਹੋ ਸਕਦਾ ਤਾਰਾਂ ਉਹਦੇ ਨਾਲ ਜੁੜਦੀਆਂ ਹੋਣ ਤਾਂ ਇੱਧਰ ਤੇਜ਼ੀ ਕੀਤੀ ਗਈ ਹੋਵੇ।
ਵੀ ਮਤਲਬ ਉਹਨਾਂ ਨੇ ਜਿਵੇਂ ਇੱਧਰ ਬਾਗਾਂ ਦੇ ਵਿੱਚ ਘੁਟਾਲਾ ਕਰਤਾ, ਬੂਟਿਆਂ ਦੇ ਵਿੱਚ, ਇਹਦੇ 'ਚ ਵੀ ਘੁਟਾਲਾ ਹੋ ਗਿਆ ਹੋਣਾ ਲਿਕਰ ਪਾਲਿਸੀ ਦੇ ਵਿੱਚ ਵੀ।
ਨਹੀਂ, ਉਹ ਤਾਂ ਹੁਣ ਮੇਰੇ ਕਹਿਣ ਦੀ ਲੋੜ ਹੀ ਨਹੀਂ, ਉਹ ਤਾਂ ਦਿੱਲੀ ਦੀ ਲੀਡਰਸ਼ਿਪ ਜੇਲ੍ਹ 'ਚ ਬੈਠੀ ਹੈ, ਕੇਜਰੀਵਾਲ ਵੀ ਜੇਲ੍ਹ 'ਚ ਬੈਠੇ ਆ, ਉਹ ਈਡੀ ਜੋ ਕਹਿ ਰਹੀ ਹੈ ਪੜ੍ਹੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਵਰੁਣ ਰੁਜਮ ਤੇ ਹੋ ਸਕਦਾ ਉਸ ਕਾਰਨ ਛਿੱਟੇ ਪਏ ਹੋਣ, ਉਸ ਕਰਕੇ ਉਹ ਬਹਾਨੇ ਵਜੋਂ ਜਿਹੜਾ ਅਮਰੂਦ ਬਾਗ ਸਕੈਮ ਸੀਗਾ ਉਹਦੇ 'ਚ ਕਾਰਵਾਈ ਕੀਤੀ ਹੈ। ਈਡੀ ਉਦੋਂ ਹੀ ਕਾਰਵਾਈ ਕਰ ਸਕਦੀ ਹੈ ਜਦੋਂ ਕਿਸੇ ਮਾਮਲੇ 'ਚ ਪਰਚਾ ਦਰਜ ਹੋਵੇ ਸਟੇਟ ਗਵਰਨਮੈਂਟ ਵੱਲੋਂ। ਅਮਰੂਦ ਬਾਗ ਸਕੈਮ 'ਚ ਪਰਚਾ ਦਰਜ ਹੈ ਤਾਂ ਆਪਣੇ ਨਾਲ ਤਾਂ ਇਨਵੈਸਟੀਗੇਸ਼ਨ ਕਰ ਸਕਦੀ ਹੈ, ਪਰ ਫਿਲਿਪਸ ਪਲਾਟ ਸਕੈਮ ਦੇ ਵਿੱਚ ਪਰਚਾ ਦਰਜ ਹੈ, ਜਿਹੜੇ ਹੁਣੇ ਪਿਛਲੇ ਹਫਤੇ ਪਰਚਾ ਦਰਜ ਹੋਇਆ ਉਦਯੋਗਿਕ ਪਲਾਟ ਘੁਟਾਲੇ 'ਚ, ਉਹ 'ਚ ਵੀ ਪਰਚਾ ਦਰਜ ਹੈ। ਇਹਦੇ ਡਾਕੂਮੈਂਟ ਅਸੀਂ ਸਾਰੇ ਈਡੀ ਨੂੰ ਦਿੱਤੇ ਆ, ਇੱਥੇ ਵੀ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਅਮਰੂਦ ਬਾਗ ਸਕੈਮ 'ਚ ਕਾਰਵਾਈ ਕੀਤੀ ਈਡੀ ਨੇ, ਕੇਂਦਰ ਸਰਕਾਰ ਨੇ, ਉਸ ਤੋਂ ਤੇਜ਼ੀ ਨਾਲ ਉਦਯੋਗਿਕ ਪਲਾਟ ਘੁਟਾਲੇ 'ਚ ਵੀ ਕਾਰਵਾਈ ਕਰੇ ਤਾਂ ਕਿ ਲੋਕਾਂ 'ਚ ਇਹ ਨੈਗੇਟਿਵ ਨਾ ਫੈਲੇ ਕਿ ਰਾਜਸੀ ਖੁੰਦਕ ਹੈ, ਇਹ ਲੱਗੇ ਵੀ ਈਡੀ ਕਾਰਵਾਈ ਕਰਨਾ ਚਾਹੁੰਦੀ ਹੈ।
ਦਾਊ ਸਾਹਿਬ, ਤੁਸੀਂ ਬੜਿਆਂ ਦੇ ਨਾਮ ਲੈਤੇ ਸੀਗੇ, ਕਈ ਡਿਊਟੀ ਤੇ ਬੈਠੇ ਹੋਏ ਨੇ ਵੱਖ-ਵੱਖ ਥਾਵਾਂ ਦੇ ਉੱਤੇ, ਭਾਵੇਂ ਮੋਗਾ ਜਾਂ ਕਿਤੇ ਹੋਰ ਜ਼ਿਲ੍ਹਿਆਂ ਦੇ ਵਿੱਚ।
ਜੀ ਜੀ ਜੀ
ਉਹ ਅਫਸਰ ਹੁਣ ਵੀ ਇਸ ਦੇ ਵਿੱਚ ਕੇਸ ਦੇ ਵਿੱਚ ਚੱਕੇ ਜਾ ਸਕਦੇ ਨੇ, ਭਾਵੇਂ ਈਡੀ ਚੱਕ ਲਏ, ਭਾਵੇਂ ਪੰਜਾਬ ਪੁਲਿਸ ਚੱਕ ਲਏ, ਭਾਵੇਂ ਵਿਜੀਲੈਂਸ ਚੱਕ ਲਏ, ਚੱਕੇ ਜਾ ਸਕਦੇ ਨੇ। ਕਿਹੜੇ ਕਿਹੜੇ ਨੇ, ਤੁਸੀਂ ਥੋੜ੍ਹਾ ਜਿਹਾ ਨਾਂ ਦੱਸ ਸਕਦੇ ਹੋ? ਕਿਉਂਕਿ 12-13 ਦੇ ਨੇੜੇ ਤੇੜੇ ਤਾਂ ਗ੍ਰਿਫਤਾਰ ਹੋਏ ਸੀਗੇ ਪਿੱਛੇ।
ਅਮਰੂਦ ਬਾਗ ਸਕੈਮ ਦੀ ਗੱਲ ਕਰਦੇ ਹਾਂ। ਦੇਖੋ, ਮੇਰੇ ਨਾਮ ਲੈਣ ਦਾ ਕੋਈ ਫਰਕ ਨਹੀਂ, ਮੇਰੇ ਨਾਮ ਯਾਦ ਵੀ ਨਹੀਂ, ਮੇਰਾ ਨਿੱਜੀ ਕਿਸੇ ਨਾਲ ਕੋਈ ਦੁਸ਼ਮਣੀ ਹੈ ਨਹੀਂ, ਮੈਨੂੰ ਪਤਾ ਵੀ ਨਹੀਂ ਸੀ ਕੌਣ ਹੈ। ਉਹ ਤਾਂ ਵਿਜੀਲੈਂਸ ਬਿਊਰੋ ਦੀ FIR ਦੱਸਦੀ ਕੌਣ ਕੌਣ ਦੋਸ਼ੀ ਹੈ। ਉਹ ਹੁਣ ਜਿਹੜਾ ਜੋ ਕਰਨਗੇ ਸੋ ਭਰਨਗੇ। ਕਾਨੂੰਨ ਮੁਤਾਬਕ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ, ਇਮਾਨਦਾਰੀ ਨਾਲ ਕਾਰਵਾਈ ਹੋਣੀ ਚਾਹੀਦੀ, ਜਿਹੜਾ ਦੋਸ਼ੀ ਉਹ ਟੰਗਿਆ ਜਾਣਾ ਚਾਹੀਦਾ। ਉਹ ਕੌਣ ਕੌਣ ਆ, ਉਹ FIR 'ਚ ਇਕੱਲੇ ਇਕੱਲੇ ਦੇ ਨਾਮ ਹੈਗੇ ਆ। ਉਹਦੇ ਵਿੱਚ ਮੈਂ ਪੰਜ ਸੱਤ ਬੰਦੇ ਦੇ ਨਾਮ ਜਾਣਦਾ ਸੀ, ਹੁਣ ਮੇਰੇ ਯਾਦ ਨਹੀਂ ਹੈ। ਪਰ ਜਿਹੜੇ ਆਪਾਂ ਕਹਿੰਦੇ ਨਾਮ ਲੈ ਰਹੇ ਲਗਾਤਾਰ ਪੇਪਰ ਪੜ੍ਹ ਕੇ ਲਿਆ ਕਰਦੇ, FIR 'ਚ ਨਾਮ ਹੈਗੇ ਆ। ਉਦਯੋਗਿਕ ਪਲਾਟ ਘੁਟਾਲੇ 'ਚ ਜਸਵਿੰਦਰ ਰੰਧਾਵਾ, SP Singh ਹੈ ਤੇ ਹੋਰ ਕਈ ਅਫਸਰ ਹੈ। ਸ਼ਾਮ ਸੁੰਦਰ ਅਰੋੜਾ ਸਾਬਕਾ ਉਦਯੋਗ ਮੰਤਰੀ ਵੀ ਜੇਲ੍ਹ 'ਚ ਗਏ ਆ। ਮੈਂ ਇਹ ਵੀ ਮੰਗ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਜਿਸ ਤਰੀਕੇ ਨਾਲ ਅਮਰੂਦ ਬਾਗ ਸਕੈਮ 'ਚ ਕਾਰਵਾਈ ਕੀਤੀ ਹੈ ਈਡੀ ਨੇ, ਕੇਂਦਰ ਸਰਕਾਰ ਨੇ, ਉਸੇ ਤਰੀਕੇ ਨਾਲ ਉਦਯੋਗਿਕ ਪਲਾਟ ਸਕੈਮ 'ਚ ਵੀ ਕਾਰਵਾਈ ਕਰੇ।
ਜੀ, ਬਹੁਤ ਸ਼ੁਕਰੀਆ। Satnamsinghdanu ਸਾਡੇ ਨਾਲ ਸੀਗੇ, ਜੋ ਇਹ ਘੁਟਾਲਾ ਹੋਇਆ ਸੀਗਾ ਉਸ ਬਾਬਤ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਲ ਦੀ ਨਾਲ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਲਿਕਰ ਪਾਲਿਸੀ ਸੀਗੀ ਉਸ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਈਡੀ ਦੀ ਹਿਰਾਸਤ ਦੇ ਵਿੱਚ ਨੇ, ਉਸ ਨਾਲ ਵੀ ਇਹ ਮੇਲ ਖਾਂਦਾ ਜਿਹੜਾ ਹੈਗਾ। ਪਰ ਜੇ ਪੰਜਾਬ ਸਰਕਾਰ ਨੇ FIR ਦਰਜ ਕੀਤੀ ਆ ਬਾਗ ਘੁਟਾਲੇ ਦੇ ਵਿੱਚ, ਤਾਂ ਜਾ ਕੇ ਈਡੀ ਇਸ ਦੇ ਉੱਤੇ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪਰ ਜੇ ਹੋਰ ਵੀ ਕਈ ਥਾਵਾਂ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ FIR ਦਰਜ ਹੋਈ ਹੈ, ਭਾਵੇਂ ਉਦਯੋਗਿਕ ਹੈ, ਭਾਵੇਂ ਉਹ ਫਿਲਿਪਸ ਹੈ, ਉਹਨਾਂ ਦੇ ਉੱਤੇ ਵੀ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਖੁੰਦਕ ਨਹੀਂ ਰੱਖਣੀ ਚਾਹੀਦੀ। ਇਹਨਾਂ ਦੇ ਮਾਇਨੇ ਕੀ ਨੇ, ਇਹ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਆ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।